ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਪੱਗ ਬੰਨ੍ਹਾਈ, ਫੇਰ ਦੇਖੋ ਮੈਂ ਪੱਗ ਬੰਨ੍ਹਾ ਕਿੰਨਾ ਸੋਹਣਾ ਲੱਗ ਰਿਹਾ ਸੀ। ਫੇਰ ਗੁਰੂ ਘਰ ਗਏ, ਗੁਰੂ ਘਰ ਜਾ ਕੇ ਜਪੁਜੀ ਸਾਹਿਬ ਦਾ ਪਾਠ ਕਰਵਾਇਆ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀ ਤੇ ਸਰਬੱਤ ਦੇ ਭਲੇ ਵਾਸਤੇ ਵੀ ਅਰਦਾਸ ਕਰਵਾਈ, ਤਾਂ ਕਿ ਆਉਣ ਵਾਲਾ ਸਾਲ ਜਿਹੜਾ ਸਭ ਦੇ ਲਈ ਖੁਸ਼ੀਆਂ ਭਰਿਆ ਹੋਵੇ ਤੇ ਤੰਦਰੁਸਤੀ ਦੀ ਦਾਤ ਦੇਵੇ ਵਾਹਿਗੁਰੂ, ਹੈ ਨਾ। ਤੇ ਉਸ ਤੋਂ ਬਾਅਦ ਅਰਦਾਸ ਬੇਨਤੀ ਕਰਾਉਣ ਤੋਂ ਬਾਅਦ ਸਭ ਨੂੰ ਚਾਹ ਛਕਾਈ। ਚਾਹ ਛਕਾ ਕੇ ਤੇ ਬਰਥਡੇ ਵਾਸਤੇ ਜਿਹੜਾ ਕੈਨੇਡਾ ਵਾਲੀ ਭੈਣ ਵੱਲੋਂ ਕੇਕ ਭੇਜਿਆ ਗਿਆ ਸੀ ਤੇ ਉਹਨਾਂ ਦਾ ਵੀ ਸਪੈਸ਼ਲ thanks ਆ ਤੇ ਬਾਕੀ ਸਾਰੇ ਭੈਣਾਂ ਭਾਈਆਂ ਦਾ thank you ਆ। ਚਲੋ, ਇੱਥੇ ਮਾਮੀ ਨੇ ਕੇਕ ਕਟਵਾਇਆ, ਮਾਂ ਨੇ ਮੇਰਾ, ਤੇ ਦੇਖੋ ਸਾਰੇ ਜਾਣੇ ਕਿੰਨੇ ਖੁਸ਼ ਆ, ਹਨਾ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਮੈਂ ਜ਼ਿੰਦਗੀ 'ਚ ਪਹਿਲੀ ਵਾਰ ਇਹੋ ਜਿਹਾ ਜਨਮਦਿਨ ਮਨਾਇਆ, ਕਦੇ ਜਨਮਦਿਨ ਨਹੀਂ ਸੀ ਮਨਾਇਆ। ਚਲੋ ਸੱਟ ਵੱਜ ਗਈ, ਉਹ ਗੱਲ ਵੱਖਰੀ ਆ, ਪਰ ਸੱਟ ਦੇ ਨਾਲ ਨਾਲ ਜੋ ਖੁਸ਼ੀਆਂ ਮਿਲ ਰਹੀਆਂ ਉਹ, ਹੈ ਨਾ, ਅਣਮੁੱਲੀਆਂ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਜਿਨ੍ਹਾਂ ਦੀ ਕੋਈ ਕੀਮਤ ਨਹੀਂ, ਹੈ ਨਾ। ਭੈਣ, ਜੀਜਾ ਜੀ ਤੇ ਹੋਰ ਜਿਹੜੇ ਭੈਣ ਭਾਈ ਸੀਗੇ ਜਨਮਦਿਨ ਤੇ, ਬਹੁਤ ਚਾਅ ਨਾਲ ਜਿਹੜਾ ਜਨਮਦਿਨ ਮਨਾਇਆ ਗਿਆ। ਫਿਰ ਉਸ ਤੋਂ ਬਾਅਦ ਰੋਮੀ ਵੀਰਾ ਤੇ ਪ੍ਰੀਤ ਬਾਈ ਇਹ ਵੀ ਆਏ ਕੇਕ ਲੈ ਕੇ, ਸੋ ਇਹਨਾਂ ਦਾ ਵੀ thank you ਆ। ਤੇ ਕਿਉਂਕਿ ਮੈਂ ਇੰਨੇ ਜੋਗਾ ਹੈ ਨਹੀਂ ਸੀ ਜਿੰਨਾ ਮੈਨੂੰ ਮਾਣ ਦਿੱਤਾ ਗਿਆ, ਸੋ ਸਾਰਿਆਂ ਦਾ ਹੀ ਦਿਲ ਤੋਂ thank you ਆ, ਕਿਉਂਕਿ ਮੈਨੂੰ ਵੀ, ਮੇਰੀ ਮੰਮੀ ਨੂੰ, ਭੈਣ ਨੂੰ ਤੇ ਸਾਡੇ ਮਤਲਬ ਜਿੰਨੇ ਅਸੀਂ ਹੈਗੇ ਸਾਰਿਆਂ ਨੂੰ ਇੰਨਾ ਮਤਲਬ ਚਾਅ ਚੜ੍ਹਿਆ ਨਾ ਜਦੋਂ ਬਾਈ ਵਰਗੇ ਆਏ, ਤੇ ਇੰਨਾ ਮਤਲਬ ਦਿਲ ਨੂੰ ਐਂ ਹੋਇਆ ਵੀ ਯਾਰ ਆਪਣਾ ਚਲੋ ਜੇ ਕੋਈ ਸਾਥ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਪਰ ਇਹਨਾਂ ਦੇ ਸਾਥ ਨਾਲ ਐਂ ਲੱਗਦਾ ਵੀ ਆਪਣੇ ਕੋਲੇ ਸਾਰਾ ਕੁਛ ਹੀ ਹੈ ਨਾ। ਤੁਹਾਡੇ ਸਾਰੇ ਭੈਣਾਂ ਭਾਈਆਂ ਦੇ, ਜਿੰਨੇ ਵੀ ਤੁਸੀਂ ਮੈਨੂੰ ਦੇਖਦੇ ਹੋ, ਸਾਰਿਆਂ ਦੇ ਪਿਆਰ ਸਤਿਕਾਰ ਨਾਲ ਜਿਉਂ ਰਹੇ ਹਾਂ, ਹੈ ਨਾ। ਬਾਕੀ ਵਾਹਿਗੁਰੂ ਜੀ ਤੰਦਰੁਸਤੀ ਦੀ ਦਾਤ ਬਖਸ਼ਣ, ਮੇਨ ਗੱਲ ਤਾਂ ਇਹ ਆ। ਤੇ 25 ਸਾਲ ਦਾ ਹੋ ਗਿਆ ਜੀ ਮੈਂ ਇਸ ਸਾਲ, ਮਤਲਬ 25ਵਾਂ ਸਾਲ ਲੱਗ ਗਿਆ। ਤੇ ਦੇਖੋ ਬਹੁਤ ਮਸਤੀ ਮਜ਼ਾਕ ਕਰੇ, ਇੱਥੋਂ ਮੈਥੋਂ ਫੂਕ ਨਹੀਂ ਸੀ ਵੱਜਦੀ ਮੋਮਬੱਤੀਆਂ 'ਚ, ਆਰਾਮ ਕਰਕੇ ਫੂਕ ਮਾਰ ਕੇ ਕੇਕ 'ਚ ਚਾਕੂ ਫੇਰ ਦਿੱਤਾ ਗਿਆ, ਕੇਕ ਕੱਟ ਦਿੱਤਾ ਗਿਆ। ਤੇ ਚਲੋ ਵੀ ਕੇਕ, ਅੱਜ ਤਾਂ ਸਾਰਾ ਦਿਨ ਰੋਟੀਆਂ ਇੱਕ ਵੀ ਨਹੀਂ ਖਾਧੀ, ਸਾਰਾ ਦਿਨ ਕੇਕ ਹੀ ਖਾਧਾ, ਕਿਉਂਕਿ ਇੱਕ ਕੇਕ ਮੈਂ ਅੰਦਰ ਕੱਟ ਚੁੱਕਿਆ ਸੀ ਪਹਿਲਾਂ, ਤੇ ਉਸ ਤੋਂ ਬਾਅਦ ਦੋ ਕੇਕ ਬਾਈ ਵਰਗੇ ਲੈ ਕੇ ਆ ਗਏ। ਇਹਨਾਂ ਦਾ ਦਿਲੋਂ ਧੰਨਵਾਦ ਆ ਬਾਈਆਂ ਦਾ। ਤੇ ਫਿਰ ਬਾਈਆਂ ਨੇ ਦੁਆਵਾਂ ਦਿੱਤੀਆਂ। ਬਾਕੀ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਨਾਲ ਵੀ ਇਹ ਪਹਿਲੀ ਵਾਰ ਹੋਇਆ ਮੈਨੂੰ ਤਕਰੀਬਨ 10,000 ਜਣ ਨੇ ਜਿਹੜਾ ਬਰਥਡੇ ਤੇ ਵਿਸ਼ ਕੀਤਾ। ਇੱਥੇ ਮਾਤਾ ਨੇ ਚੋਰੀਓਂ ਆ ਕੇ ਮੇਰੇ ਨੱਕ ਤੇ ਕੇਕ ਲਾਤਾ, ਕਿਉਂਕਿ ਮੈਂ ਕੇਕ ਨਹੀਂ ਸੀ ਲਵਾਇਆ ਮੂੰਹ ਤੇ, ਤੇ ਇਹਨਾਂ ਨੇ ਚੋਰੀਓਂ ਕੇਕ ਲਾਤਾ। ਕੈਪ ਰਹਿ ਗਈ ਸੀ ਪਾਉਣ ਵਾਲੀ ਸਿਰ ਤੇ, ਕਿਉਂਕਿ ਪੱਗ ਬੰਨ੍ਹੀ ਹੋਈ ਸੀ। ਤੇ ਬਾਕੀ ਤੁਸੀਂ ਦੱਸਿਓ ਸਾਰੇ ਜਾਣੇ ਵੀ ਪੱਗ ਬੰਨ੍ਹੀ ਕਿੱਦਾਂ ਲੱਗਦੀ ਹੈ ਮੇਰੇ, ਹੈ ਨਾ। ਤੇ ਨਾਲ ਜੀਜਾ ਜੀ, ਮੈਂ ਇਸ ਬੰਦੇ ਨੂੰ ਇੱਕ ਗੱਲ ਕਹਿਣੀ ਹੈ ਜੀਜਾ ਜੀ ਵਾਸਤੇ ਵੀ ਚਲੋ ਰਿਸ਼ਤੇਦਾਰੀ ਠੀਕ ਹੈ ਇਹਨਾਂ ਨਾਲ ਜਿਹੜੀ ਹੈਗੀ ਹੈ ਨਾ, ਐਵੇਂ ਲੱਗਦਾ ਵੀ ਯਾਰ ਭਰਾ ਹੀ ਮਿਲ ਗਿਆ ਮੈਨੂੰ। ਚਲੋ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਪਿੱਛੇ ਸੈਟਅਪ ਤਿਆਰ ਕੀਤਾ, ਇਹ ਇੱਥੇ ਕੰਟੀਨ ਹੈ ਜੀ ਜਿੱਥੇ ਮੈਂ ਰਹਿੰਦਾ। ਉਹਨਾਂ ਵੱਲੋਂ ਜਿਹੜਾ ਇਹ ਸਰਪ੍ਰਾਈਜ਼ ਗਿਫਟ ਦਿੱਤਾ ਗਿਆ ਸ਼ਾਮ ਨੂੰ, ਉਹਨਾਂ ਨੇ ਵੀ ਆਪਣੇ ਵੱਲੋਂ ਕੇਕ ਲੈ ਕੇ ਆਏ ਜੀ, ਉਹ ਉਹਨਾਂ ਨੇ ਕੇਕ ਕਟਵਾਇਆ। ਸੋ ਉਹਨਾਂ ਦਾ ਵੀ ਦਿਲੋਂ thank you ਆ, ਕਿਉਂਕਿ ਇੰਨੀ ਰਿਸਪੈਕਟ, ਇੱਜ਼ਤ ਮਾਣ ਹੈ ਨਾ, ਉਹ ਸਾਰਿਆਂ ਦਾ ਦਿਲੋਂ thank you. ਦੇਖੋ ਕਿੰਨੀ ਮਸਤੀ ਹੋ ਰਹੀ ਆ, ਬੜਾ ਵਧੀਆ ਲੱਗਿਆ ਹੈ ਨਾ, ਦਿਲ ਨੂੰ ਸਕੂਨ ਜਿਹੜਾ ਕਹਿ ਸਕਦੇ ਹਾਂ ਮਿਲਿਆ, ਕਿਉਂਕਿ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ ਵੀ ਯਾਰ ਮੇਰੇ ਨਾਲ ਇੰਨੇ ਭੈਣ ਭਾਈ ਤੁਸੀਂ ਜੁੜੇ ਹੋਏ ਹੋ ਹੈ ਨਾ। ਚਲੋ ਪਰਿਵਾਰ ਤਾਂ ਪਰਿਵਾਰ, ਤੁਸੀਂ ਸਾਰੇ ਜਾਣੇ ਮੈਨੂੰ ਮੇਰਾ ਪਰਿਵਾਰ ਲੱਗਦੇ ਹੋ ਹੈ ਨਾ, ਕਿਉਂਕਿ ਇੱਕ ਆਮ ਜਿਹੇ ਬੰਦੇ ਨੂੰ ਇੰਨਾ ਤੁਸੀਂ ਮਾਣ ਦਿੱਤਾ ਹੈ ਨਾ। ਮੈਂ ਬਸ ਅੱਖਾਂ 'ਚ ਪਾਣੀ ਆਉਂਦਾ ਹੁਣ ਮੇਰੇ ਬੋਲਦੇ ਦੇ ਹੈ ਨਾ। ਵੀ ਵਾਹਿਗੁਰੂ ਬਸ ਤੁਹਾਨੂੰ ਸਭ ਨੂੰ ਖੁਸ਼ ਰੱਖੇ, ਜਿੰਨੀਆਂ ਮੇਰੇ ਹਿੱਸੇ ਦੀਆਂ ਖੁਸ਼ੀਆਂ ਉਹ ਵੀ ਤੁਹਾਨੂੰ ਮਿਲ ਜਾਣ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਕੋਈ ਕਿਸੇ ਵਾਸਤੇ ਇੰਨਾ ਕਰੇ ਹੈ ਨਾ, ਪਰ ਤੁਸੀਂ ਮੇਰੇ ਵਾਸਤੇ ਇੰਨਾ ਦੁਆਵਾਂ ਕਰਦੇ ਹੋ। ਅਤੇ ਬਰਥਡੇ 'ਤੇ ਭੈਣ ਵੱਲੋਂ ਇਹ ਮੈਨੂੰ ਗਿਫਟ ਦਿੱਤਾ ਗਿਆ ਜੀ, ਅਤੇ ਭੈਣ ਦਾ ਵੀ thank you ਆ। ਅਤੇ ਆਹ ਦੇਖ ਲਓ, ਪੀਜ਼ਾ ਖਾ ਲਓ, ਆ ਜਾਓ। ਵਿੱਚੇ ਪੀਜ਼ੇ ਚਲਾ ਤੇ ਵਿੱਚੇ ਕੇਕ ਚੱਲੀ ਜਾਂਦੇ ਨੇ। ਅਤੇ ਦੇਖੋ ਕਿੰਨੀ ਹੈ ਨਾ ਖੁਸ਼ੀ ਮੈਨੂੰ ਤਾਂ ਚਲੋ ਹੋਣੀ ਹੋਣੀ, ਨਾਲ ਜਿਹੜੇ ਭੈਣ ਭਾਈ ਸੀਗੇ ਕੋਲ ਉਹਨਾਂ ਨੂੰ ਦੇਖੋ ਕਿੰਨੀ ਖੁਸ਼ੀ ਹੈ। ਕਿਆ ਬਾਤ ਹੈ ਜੀ, ਮੈਨੂੰ ਤਾਂ ਨਜ਼ਾਰਾ ਆ ਗਿਆ। ਚੱਕੋ ਚੱਕੋ ਸਮੋਸੇ ਖਾਓ। ਤੇ ਸਮੋਸੇ ਚੱਲ ਪਏ। ਆਹ ਪਤਾ ਨਹੀਂ ਮੈਂ ਇੱਥੇ ਗਿਫਟ ਦੀ ਹਵਾ ਮਾਰਨ ਲੱਗ ਗਿਆ ਮੈਂ ਵੀ, ਦੇਖੋ ਗਾਨੀ ਪਾਈ। ਇਹ ਭੈਣ ਨਾਲ ਜਿਹੜਾ ਪਿਆਰ ਹੈ ਨਾ, ਭਾਣਜਾ ਮੇਰਾ ਕਰਨਵੀਰ ਸਿੰਘ, ਇਹ ਮੇਰੇ ਨਾਲ ਦੇ ਨੇ ਦੋ ਮੁੰਡੇ ਜੀ। ਸੋ ਦੱਸੋ ਕਿਵੇਂ ਲੱਗਿਆ ਬਲੌਗ, ਕਮੈਂਟ ਜ਼ਰੂਰ ਕਰਿਓ ਸਾਰੇ।